ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਨਵਾਂ ਬਲੌਗ। ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਆ, ਆਪਾਂ ਯਾਰ ਦੋਸਤ ਇੱਕ ਗੱਡੀ ਪੁਰਾਣੀ ਦੇ ਕੇ ਨਵੀਂ ਗੱਡੀ ਲੈ ਕੇ ਆਇਆ ਕਢਵਾ ਕੇ, ਰਾਤ ਸਾਨੂੰ ਬਿਨਾਂ ਦੱਸੇ ਚੱਲ ਗਿਆ ਉਹ। ਤੇ ਚਲੋ ਦਿਖਾਉਂਦੇ ਆ, ਗੱਡੀ ਲੈ ਕੇ ਆਇਆ ਵੀਰ ਥਾਰ ਰੋਕਸ ਤੇ ਵਾਈਟ ਕਲਰ ਦੀ। ਦਿਖਾਉਂਦੇ ਤੁਹਾਨੂੰ ਗੱਡੀ ਏਰੀ ਬਾਈ ਗੱਡੀ ਜੋ ਕਿ ਰਾਤ ਹੀ ਆਈ ਆ, ਵਾਈਟ ਕਲਰ ਤੇ ਗੱਡੀ ਬਹੁਤ ਵਧੀਆ। ਤੇ ਲਾਏ ਲੂਏ ਤਾਂ ਚਲੋ ਬਾਅਦ ਚ ਲਵਾਵਾਂ। ਤੇ ਵਿੱਚੋਂ ਗੱਡੀ ਬਹੁਤ ਵਧੀਆ ਬਣੀ ਹੋਈ ਆ ਤੇ ਡੈਸ਼ਬੋਰਡ ਡੈਸ਼ਬੋਰਡ ਸਾਰਾ ਵਧੀਆ ਤੇ ਬਹੁਤ ਚੀਜ਼ਾਂ ਚੇਂਜ ਕਰਤੀਆਂ ਆਮ ਥਾਰ ਨਾਲੋਂ। ਤੇ ਬਾਕੀ ਬਣਾਵਟ ਬਹੁਤ ਵਧੀਆ। ਜਿਹੜੇ ਫੰਕਸ਼ਨ ਫੰਕਸ਼ਨ ਵਾਲੇ ਆ ਗਏ ਸਾਰੇ, ਏਸੀ ਵਾਲੇ ਫੰਕਸ਼ਨ ਆ ਗਏ, ਬਲੋਰ ਤੇ ਇੰਡੀਕੇਟਰ ਆ ਗਏ ਚਾਰੋਂ ਪਾਰਕਿੰਗ ਵਾਲੇ, ਤੇ ਇਹ ਬਟਨਾਂ ਤੇ ਵੀ ਫੁੱਲ ਕੰਮ ਦਿੱਤਾ ਤੇ ਸਟੀਅਰਿੰਗ ਦੇ ਵੀ ਬਟਨ ਦਿੱਤੇ ਇਹਨਾਂ ਨੇ ਸਾਰੇ ਸਾਰੇ। ਤੇ ਉਹ ਤੋਂ ਬਾਅਦ ਦੇ ਵਿੱਚ ਤੇ ਡੱਬਾ ਹਜੇ ਵਿੱਚੇ ਪਿਆ ਲੱਡੂਆਂ ਦਾ। ਕਲਰ ਸਾਰੇ ਵਧੀਆ ਲੱਗਦੇ ਨੇ ਥਾਰ 'ਚ, ਥਾਰ ਰੋਕਸ 'ਚ। ਇਹ ਵੀ ਆਪਾਂ ਨੂੰ ਗੱਡੀ ਕਹਿੰਦਾ ਵੀ ਵੇਟਿੰਗ ਤੇ ਮਿਲੀ ਆ ਤੇ ਡਿੱਗੀ ਆ ਗਈ ਖੁੱਲੀ ਤੇ ਵਧੀਆ। ਮੈਂ ਟਰਾਈ ਟਰੂਈ ਵੀ ਮਾਰ ਕੇ ਦੇਖ ਕੇ ਆਇਆ ਗੱਡੀ ਦੀ, ਚਲਾਨ 'ਚ ਵਧੀਆ ਲੱਗੀ ਆ। ਹੁਣ ਚੱਲ ਪਈ ਸਾਡੀ ਪਾਰਟੀ, ਮੁੰਡੇ ਚਾਹ ਨਾਲ। ਬਲਜਿੰਦਰ, ਵਧਾਈਆਂ ਹੁਣ ਭਰਾਵਾ ਤੈਨੂੰ ਸਭ ਤੋਂ ਪਹਿਲਾਂ ਤਾਂ।
ਵਧਾਈਆਂ ਭਾਈ ਤੁਹਾਨੂੰ ਵੀ, ਵਧਾਈਆਂ ਭਾਈ।
ਤੇ ਫਿਰ ਰਾਤ ਲੈ ਕੇ ਆਇਆ ਹੈ?
ਰਾਤ ਵੱਜ ਗਏ ਤੇ ਗਏ ਤਕਰੀਬਨ ਸਾਢੇ ਗਿਆਰਾਂ, ਸਾਢੇ ਗਿਆਰਾਂ ਦੀ ਰਾਤ ਲੈ ਕੇ ਆਏ।
ਅੱਛਾ,
ਦਸ ਵਜੇ ਜਿਹਨੇ ਆਪਾਂ ਨੂੰ ਡਿਲੀਵਰੀ ਹੋਈ ਹੈ, ਗਿਆਰਾਂ ਵਜੇ ਰਾਤ ਦੇ।
ਠੀਕ ਆ,
ਤੇ ਉਸ ਤੋਂ ਬਾਅਦ ਸ- ਮਤਲਬ ਘਰੇ ਆਪਾਂ ਰਾਤ ਸਾਢੇ ਗਿਆਰਾਂ ਵਜੇ ਪਹੁੰਚ ਗਏ ਹੋਵਾਂਗੇ। ਫਿਰ ਮੈਂ ਰਾਤ ਮੈਨੂੰ ਲੈ ਕੇ ਆਂਦਾ ਸਾਰਿਆਂ ਨੂੰ, ਉਹ ਫਿਰ ਮੈਂ ਰਾਤ ਨੂੰ ਰਾਤ ਨੂੰ ਤੰਗ ਪਾਵਾਂਗੇ ਸਾਰਿਆਂ ਨੂੰ, ਕਿਉਂ ਕਰਨਾ ਤੰਗ ਭਰਾ ਨੂੰ।
ਠੀਕ ਆ, ਠੀਕ ਆ। ਕਿੰਨੇ ਟਾਈਮ ਦੀ ਬੁਕਿੰਗ ਤੀ ਆਪਣੀ?
ਬੁਕਿੰਗ ਤੇ ਜੀ ਉਹਦਾ ਸਾਲ ਦੀ ਕਹਿ ਕੇ ਲਾਉਂਦੇ ਨੇ, ਵੀ ਸਾਲ ਦੀ ਦਿੰਦੇ ਆਪਾਂ ਕਰੇ, ਮਤਲਬ ਕਿ ਪੰਜ ਚਾਰ ਪੰਜ ਮਹੀਨੇ ਚ ਮਿਲ ਗਈ।
ਅੱਛਾ, ਓਕੇ,
ਹੁਣ ਤਾਂ ਸਾਲ ਬਹੱਤਰ ਮਹੀਨੇ ਦੀ ਬੁਕਿੰਗ ਲਾਉਂਦੇ ਨੇ ਜੀ।
ਠੀਕ ਆ।
ਬੁਕਿੰਗ ਬਹੁਤ ਹੁੰਦੀ ਜਾਂਦੀ ਹੈ।
ਤੇ ਫਿਰ ਨਾਲ ਕੀ ਕੁਛ ਦਿੱਤਾ ਇਹਨਾਂ ਨੇ?
ਨਾਲ ਕੋਈ ਤਾਂ ਗਿਫਟ ਦਿੱਤਾ ਸੀਗਾ, ਉਹ ਮੈਂ ਤੁਹਾਨੂੰ ਦਿਖਾ ਗੱਡੀ ਦੇ ਵਿੱਚ ਪਿਆ, ਤੁਹਾਨੂੰ ਵੀ ਦਿਖਾ ਦਾਂਗੇ ਆਪਾਂ।
ਹੂੰ
ਤੇ ਗਿਫਟ ਜਿਹਾ ਦੀ ਕੇਕ ਸੀਗਾ, ਬਾਕੀ ਜੋ ਅਸੈਸਰੀ ਵਗੈਰਾ ਉਹ ਸਾਰੀ ਕੰਪਨੀ ਦਿੰਦੀ ਹੈ ਨਾਲ।
ਹੂੰ
ਬਾਕੀ ਇਹ ਵਧੀਆ ਡੀਲ ਵਧੀਆ ਕਰੀ ਆ ਬੰਦਿਆਂ ਨੇ।
ਠੀਕ ਆ, ਮਤਲਬ ਕੇਕ ਕੁੱਕ ਕੱਪ ਕੁੱਪ ਕਾਸਾ ਕੁਛ ਦੇ। ਹਾਂ, ਠੀਕ ਆ, ਠੀਕ ਆ,
ਹਾਂ, ਸਮਾਨ ਬਹੁਤ ਸੀ, ਪੂਰਾ ਐਡਾ ਬੈਗ ਸੀ ਭਰਿਆ ਹੋਇਆ ਸਮਾਨ ਦਾ। ਬਾਕੀ ਆਪਾਂ ਗੱਡੀ ਤੇ ਸਮਾਨ ਤੁਹਾਨੂੰ ਵੀ ਦਿਖਾ ਦਾਂਗੇ ਜਿਹੜਾ ਕੁਛ ਨਾਲ ਆਪਾਂ ਨੂੰ ਨਾਲ ਆਉਂਦਾ।
ਠੀਕ ਆ।
ਬਾਕੀ ਪਾਰਟੀ ਚੱਲ ਰਹੀ ਹੈ, ਲੱਡੂ ਖਾਓ।
ਹੂੰ ਹੁਣ ਲੱਡੂ ਤੇ ਫਿਰ
ਫੇਰ ਉਹ ਫੇਰ ਵਾਲਿਆ ਉਹ
ਚਲੋ ਮਿੱਤਰੋ, ਕਮੈਂਟ ਮਾਰ ਕੇ ਦੱਸਿਓ ਵੀ ਰੰਗ ਵਾਈਟ ਸੋਹਣਾ ਲੱਗਦਾ ਜਾਂ ਬਲੈਕ, ਬਰਾਊਨ, ਰੈੱਡ, ਕਿਹੜਾ ਕਲਰ ਸੋਹਣਾ ਲੱਗਦਾ ਆਪਾਂ ਨੂੰ ਰੋਕਸਟਾਰ ਦਾ। ਤੇ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Bye bye. Tyre ਇਹ 'ਚ ਦੇ ਤੇ ਅਠਾਰਾਂ ਦੇ, ਦੋ ਸੌ ਪਚਵੰਜਾ ਪੈਂਹਠ ਅਠਾਰਾਂ, ਬਹੁਤ ਵੱਡੇ ਟਾਇਰ ਦੇ ਤੇ ਪਹਿਲਾਂ ਨਾਲੋਂ। ਤੇ ਪਹਿਲਾਂ ਮੇਰੇ ਹਿਸਾਬ ਦੇ ਵਿੱਚ ਸੋਲਾਂ ਦੇ ਟਾਇਰ ਆਉਂਦੇ ਨੇ ਇਹ 'ਚ, ਦੋ ਪੁਆਇੰਟ ਟਾਇਰ ਵੱਡੇ ਹੀ ਕਰਤੇ ਇਹਨਾਂ ਨੇ।